ਕੱਲ੍ਹ 5/8/2025 ਨੂੰ ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਸੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਸੀ। ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ। ਜਦ ਅਸੀਂ ਕੋਈ 5, 5:30 ਵਜੇ ਘਰ ਆਏ ਹਾਂ ਤੇ ਬਾਈਕ ਨਹੀਂ। ਤੇ ਬਾਈਕ ਦੇ ਉੱਪਰ ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ। ਫਿਰ ਆਪਾਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਰਹੇ। ਫਿਰ ਇੱਕ ਬੰਦਾ ਆ ਕੇ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ੍ਹ ਕੇ ਤੇ ਉਹ ਉੱਥੋਂ ਚਲਾ ਗਿਆ।
ਕਿੱਦਾਂ ਮੂੰਹ ਮਾ ਲਪੇਟੇ ਦੇ ਤੇ ਪਤਾ ਲੱਗਿਆ ਸ਼ਕਲ ਉਹਦੀ?
ਹਾਂਜੀ?
ਸ਼ਕਲ ਉਹਨਾਂ ਦੀ ਲੱਭੀ ਕਿ ਮੂੰਹ ਮਾ ਲਪੇਟੇ?
ਨਹੀਂ, ਜਦੋਂ ਉਹਨੇ ਉਹ ਮੋਟਰਸਾਈਕਲ ਤੇ ਬੈਠਾ, ਉਦੋਂ ਮਤਲਬ ਉਹਦਾ ਮੂੰਹ ਨੰਗਾ ਸੀ। ਫਿਰ ਜਦੋਂ ਉਹ ਗਿਆ ਵਾ, ਉਹਨੇ ਆਪਣਾ ਮੂੰਹ ਢੱਕ ਲਿਆ।
ਦੋਵੇਂ ਇੱਕੋ ਮੋਟਰਸਾਈਕਲ ਤੇ ਬਹਿ ਗਏ?
ਨਹੀਂ, ਇਕੱਲਾ ਬੰਦਾ ਗਿਆ ਵਾ, ਦੂਜੇ ਜਿਹੜੇ ਉਹ ਪੈਦਲ ਤੁਰ ਕੇ ਚਲੇ ਗਏ।
ਕਿਹੜੇ ਰੰਗ ਦਾ ਮੋਟਰਸਾਈਕਲ ਕੀ?
ਮੋਟਰਸਾਈਕਲ ਬਲੈਕ ਰੰਗ ਦਾ ਸਪਲੈਂਡਰ, PB 06Z 9351।
Police report ਕੀਤੀ?
ਅਸੀਂ ਪੁਲਿਸ ਰਿਪੋਰਟ ਫਿਰ ਉਸ ਤੋਂ ਬਾਅਦ ਅਸੀਂ CCTV ਕੈਮਰਿਆਂ ਦੀ ਫੁਟੇਜ ਲੈ ਕੇ ਤੇ ਥਾਣਾ ਸਿਟੀ ਪੁਲਿਸ ਨੂੰ ਇਨਫਾਰਮ ਕੀਤਾ ਤਾਂ ਐਪਲੀਕੇਸ਼ਨ ਉੱਥੇ ਦਿੱਤੀ।
ਕਿਹੜੇ ਮਹੱਲੇ ਆ ਸਾਰਾ ਹੋਇਆ?
ਸ਼ੰਕਰ ਨਗਰ ਗੁਰਦਾਸਪੁਰ, ਸਾਹਮਣੇ ਨਾਇਰਾ ਪੈਟਰੋਲ ਪੰਪ, ਤਿਬੜੀ ਰੋਡ, ਗੁਰਦਾਸਪੁਰ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਆ ਵੀ ਪੰਜਾਬ ਦੇ ਵਿੱਚ ਜਿੱਦਾਂ ਲਾਅ ਐਂਡ ਸਥਿਤੀ ਹੈ ਤੇ ਬੜੀ ਮਾੜੀ ਹਾਲਾਤ ਨੇ। ਤੇ ਵੇਖੋ ਡਰਾਈਵਰ ਦੀ ਨੇ ਕਿੰਨਾ ਕੁ ਇਹ ਬੰਦਾ ਵਿਚਾਰਾ ਗਰੀਬ ਬੰਦਾ ਵਾ, ਇਹਦੀ ਬਾਈਕ ਮੈਂ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰਾਂਗਾ ਵੀ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ।